Google ਤੇ ਸਰਚ ਕਰੋ Indonesia E V O A, electronic visa on arrival। ਪਹਿਲਾ ਹੀ ਲਿੰਕ ਆ ਇਹਨਾਂ ਦਾ। ਇੱਥੇ ਨੀਚੇ ਇਹਨਾਂ ਨੇ ਡਿਟੇਲ ਦਿੱਤੀ ਹੋਈ ਆ। ਇਹ ਵੈਬਸਾਈਟ molina dot imigrasi dot go dot I D। ਆਪਾਂ ਮਤਲਬ ਉੱਥੇ ਜਾ ਕੇ ਵੀ ਵੀਜ਼ਾ ਲੈ ਸਕਦੇ ਹਾਂ ਤੇ ਇੱਥੋਂ ਪਹਿਲਾਂ ਵੀ ਲੈ ਸਕਦੇ ਹਾਂ। ਪਹਿਲਾਂ ਲੈਣ ਦਾ ਇਹ ਫਾਇਦਾ ਵੀ ਆਪਾਂ ਨੂੰ ਉੱਥੇ ਲਾਈਨ 'ਚ ਨਹੀਂ ਖੜ੍ਹਨਾ ਪੈਂਦਾ। ਫੀਸ ਇਹਦੀ ਹੈਗੀ ਆ ਪੰਜ ਲੱਖ ਇੰਡੋਨੇਸ਼ੀਅਨ ਰੁਪਿਆ। ਬਾਕੀ ਜਿਹੜੀ ਪੇਮੈਂਟ ਆਪਾਂ ਵੀਜ਼ਾ, ਮਾਸਟਰ ਕਾਰਡ ਦੇ ਕੇ, J C B debit ਔਰ ਕ੍ਰੈਡਿਟ ਕਾਰਡ ਲਿਖਿਆ ਇਹਨਾਂ ਨੇ, ਇਹਨਾਂ ਦੇ ਰਾਹੀਂ ਕਰ ਸਕਦੇ ਹਾਂ ਪੇਮੈਂਟ, ਕਿਉਂਕਿ ਇੰਡੋਨੇਸ਼ੀਅਨ ਕਰੰਸੀ 'ਚ ਹੋਣੀ ਆ ਤਾਂ ਇਹ ਵਾਲੇ ਐਲੀਜੀਬਲ ਨੇ ਕਾਰਡ ਆਪਣੇ ਕੋਲ। ਇਸ ਤੋਂ ਬਾਅਦ ਆਪਾਂ ਇਹ ਲਿੰਕ ਤੇ ਕਲਿੱਕ ਕਰ ਦਿਓ। ਇਹ ਇਹਨਾਂ ਦੀ Official Website ਆ ਇੰਡੋਨੇਸ਼ੀਆ ਵੀਜ਼ਾ ਦੀ। ਆਪਾਂ ਨੂੰ ਪਹਿਲਾਂ ਸਾਈਨ ਇਨ ਕਰਨਾ, ਕ੍ਰੀਏਟ ਅਕਾਊਂਟ ਪਹਿਲੀ ਵਾਰ ਕਰਨਾ ਕ੍ਰੀਏਟ ਅਕਾਊਂਟ। ਆਪਾਂ ਫੋਰਨਰ ਕਲਿੱਕ ਕਰਨਾ, ਇੱਥੇ ਆਪਣਾ ਨੇਮ ਭਰ ਦਿਓ, male, female, place of birth, date of birth, ਆਪਣਾ ਫੋਨ ਨੰਬਰ, ਮਦਰਸ ਨੇਮ ਪੁੱਛਦੇ ਆ। ਨੀਚੇ ਫੋਟੋ ਅਪਲੋਡ ਕਰਨ ਲਈ ਕਹਿੰਦੇ ਆ, ਇਹ ਸਕੈਨਡ ਹੋਣੀ ਚਾਹੀਦੀ ਹੈ ਆਪਣੇ ਕੋਲ। Document type passport, document number, passport number ਪਾ ਦਿਓ, ਨੈਸ਼ਨੈਲਿਟੀ, ਬੇਸਿਕ ਡਿਟੇਲਸ ਨੇ, date of issue, date of expiry, issuing country ਤੇ ਪਾਸਪੋਰਟ ਦਾ ਫਰੰਟ ਬੈਕ ਅਪਲੋਡ ਕਰਨਾ ਆਪਾਂ। ਸਕੈਨਡ ਪੇਜ ਅਪਲੋਡ ਕਰ ਦਿਓ। ਉਸ ਤੋਂ ਬਾਅਦ ਇਹ ਚੀਜ਼ ਆ ਜਾਂਦੀ ਹੈ ਆਪਣੇ ਕੋਲ ਵੀ ਆਪਣੀ ਡਿਟੇਲ ਸਕਸੈਸਫੁਲੀ ਫੈਚ ਹੋ ਗਈਆਂ। ਇੱਥੇ ਚੈੱਕ ਕਰ ਲਓ, ਇੱਕ ਵਾਰੀ ਕ੍ਰਾਸ ਚੈੱਕ ਕਰ ਲਓ ਵੀ ਸਹੀ ਨੇ ਸਾਰੀਆਂ। ਫਿਰ ਨੀਚੇ ਅਕਾਊਂਟ ਇਨਫੋਰਮੇਸ਼ਨ ਦੇ ਵਿੱਚ ਆਪਣੀ ਈਮੇਲ ਆਈਡੀ, ਪਾਸਵਰਡ ਜਿਹੜਾ ਆਪਾਂ ਕ੍ਰੀਏਟ ਕਰਨਾ ਹੈ ਕ੍ਰੀਏਟ ਅਕਾਊਂਟ ਲਈ। ਹਾਂਜੀ, ਫਿਰ ਆਪਾਂ ਨੂੰ ਉਹਨਾਂ ਨੇ ਐਕਟੀਵੇਸ਼ਨ ਲਿੰਕ ਭੇਜ ਦੇਣਾ ਆਪਣੀ ਜੀਮੇਲ ਆਈਡੀ ਤੇ। ਜੀਮੇਲ ਓਪਨ ਕਰੋ ਆਪਣੀ, ਚੈੱਕ ਕਰੋ ਉਹਦੇ ਵਿੱਚ ਲਿੰਕ, ਲਿੰਕ ਤੇ ਕਲਿੱਕ ਕਰੋ ਐਕਟੀਵੇਟ ਕਰਨ ਲਈ ਅਕਾਊਂਟ ਨੂੰ। Email I D, password, apply.
Purpose tourism, sub purpose ਵੀ ਟੂਰਿਜ਼ਮ ਆਣਾ। ਫਿਰ ਆਪਾਂ ਵੀਜ਼ਾ ਔਨ ਅਰਾਈਵਲ ਤੀਹ ਡੇਜ਼ ਵਾਲਾ B ਦੋ ਸੌ ਤੇਰਾਂ ਵੀਜ਼ਾ ਟਾਈਪ ਆਏ, ਅਪਲਾਈ। ਇੱਥੇ ਡਿਟੇਲਸ ਦਿੱਤੀਆਂ ਹੋਈਆਂ ਆਪਾਂ ਨੂੰ ਕੀ ਕੀ ਚਾਹੀਦਾ ਇਹਦੇ ਲਈ। ਇੱਥੇ mode of transportation air, arrival date, ਜਿਹੜੀ ਤਰੀਕ ਨੂੰ ਆਪਾਂ ਜਾਣਾ ਹੈ। ਜਿੱਦਾਂ ਅਸੀਂ ਦੋ ਤਰੀਕ ਨੂੰ ਪਹੁੰਚਣਾ ਸੀਗਾ ਉੱਥੇ ਇੰਡੋਨੇਸ਼ੀਆ, ਦੋ ਅਕਤੂਬਰ। ਕਿੱਥੇ ਰਹਿ ਰਹੇ ਹਾਂ ਹੋਟਲ 'ਚ, ਹੋਟਲ ਦਾ ਐਡਰੈਸ, ਵੈਸਲ ਦਾ ਨੰਬਰ, ਆਪਣਾ ਫਲਾਈਟ ਦਾ ਨੰਬਰ ਪਾ ਸਕਦੇ ਹਾਂ, ਹੋਟਲ ਦਾ ਐਡਰੈਸ ਪਾ ਦਿਓ। ਪੋਸਟਲ ਕੋਡ ਜ਼ਰੂਰੀ ਆ, ਇਹ ਆਪਣਾ ਗੂਗਲ 'ਤੇ ਸਰਚ ਕਰ ਸਕਦੇ ਹਾਂ ਆਪਾਂ। ਜਿੱਦਾਂ ਇਹ ਉਬੁਦ ਦੇ ਵਿੱਚ ਸੀਗੀ ਪਹਿਲਾਂ ਸਾਡੀ ਸਟੇ, ਤਾਂ ਉਬੁਦ ਦਾ ਇਹ ਪੋਸਟਲ ਕੋਡ ਪਾਤਾ, ਸਾਰੀ ਡਿਟੇਲਸ ਆ ਗਈਆਂ ਨੀਚੇ। ਟਰਮਸ ਐਂਡ ਕੰਡੀਸ਼ਨ ਅਸੈਪਟ ਕਰੋ, ਸਬਮਿਟ। ਇਹ ਆਪਣੀ ਡਿਟੇਲਸ ਆ ਗਈਆਂ, ਫੋਟੋ ਆ ਗਈ ਆਪਣੀ, ਜਦੋਂ ਆਪਾਂ ਅਕਾਊਂਟ ਕ੍ਰੀਏਟ ਕੀਤਾ ਸੀਗਾ ਉਸ ਟਾਈਮ ਡਿਟੇਲਸ ਪਾਈਆਂ ਸੀ ਉਹ ਆ ਗਈਆਂ ਸਾਰੀਆਂ, ਚੈੱਕ ਕਰ ਲਓ। ਤੇ ਪੇਮੈਂਟ ਵਾਲਾ ਪੇਜ ਪੰਜ ਲੱਖ ਉੱਨੀ ਹਜ਼ਾਰ ਪੰਜ ਸੌ ਇੰਡੋਨੇਸ਼ੀਅਨ ਰੁਪਿਆ, ਇਹ ਆਪਣੇ ਇੰਡੀਅਨ ਕਰੰਸੀ 'ਚ ਤਕਰੀਬਨ ਉਨੱਤੀ ਸੌ ਰੁਪਇਆ ਬਣ ਜਾਂਦਾ। ਫਿਰ ਇੱਥੇ ਆਪਾਂ ਜਿਹੜੇ ਕਾਰਡ ਤੋਂ ਪੇਮੈਂਟ ਕਰਨੀ ਉਹਦੀ ਡਿਟੇਲ ਪਾ ਦਿਓ, O T P। ਇਹ ਆਪਣੀ ਇੰਡੋਨੇਸ਼ੀਅਨ ਕਰੰਸੀ ਦੇ ਵਿੱਚ ਪੇਮੈਂਟ ਕੱਟ ਹੋਣੀ ਆ, ਕਨਫਰਮ ਕਰ ਦਿਓ। ਇਸ ਤੋਂ ਬਾਅਦ ਨਾ ਪੇਜ ਇੱਦਾਂ ਹੀ ਲੋਡਿੰਗ ਹੋ ਕੇ ਖਤਮ ਹੋ ਜਾਂਦਾ, ਕੁਛ ਆਉਂਦਾ ਨਹੀਂਗਾ ਅੱਗੇ, ਤੇ ਸਾਫ਼ ਪੇਜ ਆ ਜਾਂਦਾ। ਮਤਲਬ ਇਹ ਪਤਾ ਨਹੀਂ ਐਰਰ ਆ ਇਹਨਾਂ ਦੀ ਵੈਬਸਾਈਟ ਦਾ ਜਾਂ ਕੀ ਆ। ਬਟ ਇਸ ਤੋਂ ਬਾਅਦ ਆਪਾਂ ਆਪਣੀ ਈਮੇਲ ਆਈਡੀ ਚੈੱਕ ਕਰ ਸਕਦੇ ਹਾਂ, ਉਹਦੇ ਤੇ ਆਪਣਾ ਵੀਜ਼ਾ ਆ ਜਾਂਦਾ। ਉਹ ਵੀਜ਼ਾ ਆਪਣਾ ਉੱਥੇ ਜਦੋਂ ਪਹੁੰਚਣਾ ਹੈ ਉੱਥੇ ਦਿਖਾਓ ਆਪਾਂ ਨੂੰ। ਵੀਜ਼ਾ ਔਨ ਅਰਾਈਵਲ ਜਿਹੜੀ ਲਾਈਨ ਲੱਗੀ ਹੁੰਦੀ ਆ ਉੱਥੇ ਟਾਈਮ ਤੇ ਵੀਜ਼ਾ ਲੈਂਦੇ ਆ, ਉਹ 'ਚ ਖੜਨ ਦੀ ਲੋੜ ਨਹੀਂ। ਵੀਜ਼ਾ ਔਨ ਅਰਾਈਵਲ ਆਪਣੇ ਕੋਲ ਹੈਗਾ ਪਹਿਲਾਂ ਤੋਂ, ਸਿੱਧਾ ਆਪਾਂ ਜਾ ਸਕਦੇ ਹਾਂ।